ਕਿੰਨੇ ਵੱਜ ਗਏ ਜੀ? 8 ਵਜੇ ਕੋਈ ਲੀਡਰ ਨੂੰ ਸੁਣਨ ਆਜੂ ਇੱਥੇ? ਦਿਨੇ ਤਾਂ ਦਿਨੇ ਨਹੀਂ ਰਿਸਕ ਲੈਂਦੇ ਵੀ ਕੋਈ ਪੰਗਾ ਨਾ ਪੈ ਜੇ, ਰਾਤ ਨੂੰ ਕਿੱਥੇ? ਪਲਸਤਰਾਂ ਜਿਹਾਂ 'ਚ ਹੀ ਨਿਕਲੀ ਜਾਂਦੇ, ਕਦੇ ਇੱਧਰਲੀ ਬਾਂਹ ਜੀ ਤੈਂ ਕਰੀ ਖੜਾ ਹੁੰਦਾ, ਕਦੇ ਇੱਧਰਲੀ ਤੇ ਖੜੀ ਹੁੰਦਾ, ਕਦੇ ਲੱਤ ਤੇ ਬੰਨ੍ਹੀ ਬੈਠਾ ਸੀ। ਨਾ ਉਹਦਾ ਕੋਈ ਜੋੜ ਰਿਹਾ, ਨਾ ਗੱਠ ਜੋੜ ਰਿਹਾ। ਅੱਛਾ, ਜਲੰਧਰ ਇਲੈਕਸ਼ਨ ਲੜੀ, ਤੱਕੜੀ ਤੇ ਕੋਈ ਹੋਰ, ਸੁਖਬੀਰ ਬਾਦਲ ਹਾਥੀ ਤੇ ਚੜ੍ਹਿਆ ਫਿਰੇ। ਹਾਂ, ਫੋਟੋ ਖਿਚਾਈ ਆ, ਆਸ਼ੂ is must, ਮਤਲਬ ਵੀ ਆਸ਼ੂ ਜ਼ਰੂਰੀ ਹੈ। ਐਡਾ ਕਿਹੜਾ ਨੈਲਸਨ ਮੰਡੇਲਾ ਚਰਚਿਲ ਹੈ ਇਹ? ਤੁਸੀਂ ਦੇਖਦੇ ਹੋਵੋਗੇ ਵਿਧਾਨ ਸਭਾ 'ਚ ਜਦੋਂ ਮੈਂ ਕਹਿਣਾ, ਬਾਜਵਾ ਸਾਹਿਬ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅੱਖਾਂ 'ਚ ਅੱਖਾਂ ਪਾ ਕੇ। ਅਕਾਲੀ ਦਲ ਵੀ ਐਂ ਕਹਿੰਦਾ, ਪੰਜਾਬ ਨੂੰ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ। ਉਹ ਕਿਹੜੀ ਪਾਰਟੀ ਬਚਾ ਸਕਦੀ ਹੈ ਭਰਾ ਮੇਰੇ? ਬਸ ਕਰੋ ਯਾਰ, ਹੁਣ ਲੋਕਾਂ ਨੂੰ ਕੁਝ ਕਰ ਲੈਣ ਦਿਓ, ਨਵੇਂ ਮੁੰਡਿਆਂ ਨੂੰ ਕੁਝ ਕਰ ਲੈਣ ਦਿਓ। ਸੋ ਉਹਨਾਂ ਨੂੰ ਸਿਰਫ ਬੌਖਲਾਹਟ ਹੈ ਕਿ ਅਸੀਂ ਖਤਮ ਹੋ ਗਏ। ਭਗਵੰਤ ਮਾਨ ਹੋਰੀਂ ਵੀ ਇੱਕ ਉਹਨਾਂ ਦੇ ਸਾੜਾ ਵੀ ਹੈ, ਝੱਲ ਨਹੀਂ ਸਕਦੇ ਉਹ ਕਿ ਆਮ ਘਰਾਂ ਦਾ ਮੁੰਡਾ ਵੱਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਐਮਐਲਏ ਦੀਆਂ ਕੁਰਸੀਆਂ ਕਿਉਂ ਮਿਲ ਗਈਆਂ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਆਮ ਘਰਾਂ ਦੇ ਧੀਆਂ ਪੁੱਤ ਉਹ ਵੱਡੀਆਂ ਕੋਠੀਆਂ 'ਚ ਕਿਉਂ ਰਹਿਣ ਲੱਗੇ, ਉਹ ਤਾਂ ਸਾਨੂੰ ਮਿਲਦੀਆਂ ਹੁੰਦੀਆਂ ਨੇ। ਆਹ ਸਾੜਾ ਹੈ ਵੀ ਮੱਚਦੇ ਨੇ, ਜਿਵੇਂ ਆਪਾਂ ਕਹਿੰਦੇ ਆ। ਆਹੀ ਗੱਲ ਹੈ ਬਸ। ਜਦੋਂ ਐਂ ਪਬਲਿਕ ਕਹਿੰਦੀ ਹੈ, ਮੇਰਾ ਹੌਸਲਾ ਵੱਧ ਜਾਂਦਾ ਵੀ ਚੱਕ ਕੇ ਰੱਖ ਕੰਮ ਨੂੰ ਬਾਈ। ਸੋ ਮੈਂ ਤਾਂ ਇਸੇ ਕੰਮ ਤੇ ਹੀ ਹਾਂ ਹੁਣ।
मेरे दादा परदादा लड़ाकू थे, हाँ, और इसके खानदान में तो
सूरवीरों का खून दौड़ रहा है।
हाँ, इसलिए मेरी जगह ये लड़ेगा। हाँ।
मैं कैसे लड़ सकता हूँ?
क्यों, तुम सूरवीर नहीं हो?
मैं हूँ, लेकिन मैं नहीं लड़ रहा हूँ। मैं इस